ਫ਼ਰੀਦਕੋਟ ਦੇ ਸੁੱਖਣ ਵਾਲਾ ਪਿੰਡ 'ਚ ਆਪਾਂ ਸਾਰਿਆਂ ਨੂੰ ਪਤਾ ਕਿ ਕਿਸ ਤਰ੍ਹਾਂ ਉਹਦੀ ਪਤਨੀ ਨੇ, ਰੁਪਿੰਦਰ ਕੌਰ ਨੇ ਆਪਣੇ ਪਤੀ ਗੁਰਵਿੰਦਰ ਸਿੰਘ ਦੀ ਜੀਵਨ ਲੀਲਾ ਕਿਵੇਂ ਆਪਣੇ ਆਸ਼ਿਕ ਨਾਲ ਮਿਲ ਕੇ ਉਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ, ਉਸ ਦੀ ਜ਼ਿੰਦਗੀ ਤਬਾਹ ਕਰ ਦਿੱਤੀ, ਉਸ ਦੀ ਜੀਵਨ ਲੀਲਾ ਸਮਾਪਤ ਕਰ ਦਿੱਤੀ। ਰੁਪਿੰਦਰ ਕੌਰ 2019 ਦੇ ਵਿੱਚ ਕੈਨੇਡਾ ਚਲੀ ਗਈ ਸੀ ਤੇ ਜਿਸ ਤੋਂ ਬਾਅਦ 2023 ਵਿੱਚ ਉਸ ਦਾ ਵਿਆਹ ਸੁੱਖਣ ਵਾਲਾ ਵਿੱਚ ਕਰ ਦਿੱਤਾ ਸੀ ਗੁਰਵਿੰਦਰ ਸਿੰਘ ਨਾਲ। ਤੇ ਹੁਣ ਜਦੋਂ 2025 ਵਿੱਚ ਉਸ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ, ਤਾਂ ਉਸਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਦੀ ਸਾਰੀ ਜਾਇਦਾਦ ਨੂੰ ਹਥਿਆਉਣ ਲਈ ਗੁਰਵਿੰਦਰ ਸਿੰਘ ਨਾਲ ਜੋ ਕੀਤਾ, ਆਪਾਂ ਸਾਰਿਆਂ ਨੂੰ ਪਤਾ। ਪਰ ਇਹ ਕੈਨੇਡਾ ਦੇ ਵਿੱਚ ਕੀ ਕਰਦੀ ਸੀ, ਕੈਨੇਡਾ ਦੇ ਵਿੱਚ ਕਿੱਥੇ ਰਹਿੰਦੀ ਸੀ, ਇਸ ਦੇ ਬਾਰੇ ਸਭ ਜਾਣਨਾ ਚਾਹੁੰਦੇ ਆ ਕਿ ਕੀ ਕੈਨੇਡਾ ਦੇ ਵਿੱਚ ਅਜਿਹਾ ਹੋਇਆ ਜਿਸ ਦੇ ਕਾਰਨ ਇਸ ਨੇ ਅਜਿਹਾ ਗਲਤ ਕੰਮ ਕੀਤਾ, ਅਜਿਹਾ ਐਡਾ ਵੱਡਾ ਸਟੈਪ ਚੁੱਕਿਆ। ਕੈਨੇਡਾ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਕਿ ਅੱਜ ਕੱਲ੍ਹ ਬੱਚੇ ਆਈਲੈਟਸ ਕਰਕੇ ਜਾਂਦੇ ਆ। ਕਈਆਂ ਦੇ ਤਾਂ ਵਿਆਹ ਕਰਕੇ ਜੋ ਮਾਪੇ ਜਿਹੜੇ ਵਿਚਾਰੇ ਜਿਨ੍ਹਾਂ ਦੀ ਮਾਲੀ ਹਾਲਤ ਬਹੁਤੀ ਚੰਗੀ ਨਹੀਂ ਹੁੰਦੀ, ਉਹ ਆਪਣੇ ਕੁੜੀ ਦਾ ਵਿਆਹ ਜਾਂ ਆਪਣੇ ਮੁੰਡੇ ਦਾ ਵਿਆਹ ਕਿਸੇ ਚੰਗੇ ਘਰ ਦੇ ਵਿੱਚ ਕਰ ਦਿੰਦੇ ਆ, ਤਾਂ ਜੋ ਉਹ ਉਹਨਾਂ ਦਾ ਖਰਚਾ ਚੁੱਕ ਸਕਣ, ਉਹਨਾਂ ਦੀ ਫੀਸ ਭਰ ਸਕਣ। ਤੇ ਇਸੇ ਤਰ੍ਹਾਂ ਹੀ ਰੁਪਿੰਦਰ ਕੌਰ ਨਾਲ ਹੋਇਆ। ਉਹਨਾਂ ਦੇ ਘਰਦਿਆਂ ਨੇ ਇੱਕ ਚੰਗਾ ਮੁੰਡਾ ਵੇਖਿਆ ਜਿਸ ਦੇ ਕੋਲ 20-22 ਕਿੱਲੇ ਜ਼ਮੀਨ ਆ ਤੇ ਰੁਪਿੰਦਰ ਕੌਰ ਦਾ ਵਿਆਹ ਉਸ ਨਾਲ ਕਰ ਦਿੱਤਾ। ਪਰ ਰੁਪਿੰਦਰ ਕੌਰ ਦਾ ਕਹਿਣਾ ਕਿ ਮੇਰਾ ਵਿਆਹ ਘਰਦਿਆਂ ਨੇ ਧੱਕੇ ਨਾਲ ਕੀਤਾ। ਪਰ ਇਸ ਦੇ ਵਿੱਚ ਗੁਰਵਿੰਦਰ ਦਾ ਕੀ ਕਸੂਰ ਸੀ? ਜੇ ਕੋਈ ਗੱਲਬਾਤ ਸੀ, ਉਹ ਆਪਣੇ ਘਰਦਿਆਂ ਨਾਲ ਕਰਦੀ। ਇਸ ਦੇ ਵਿੱਚ ਗੁਰਵਿੰਦਰ ਦਾ ਤਾਂ ਕੋਈ ਦੋਸ਼ ਨਹੀਂ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ ਦਿੱਤੀ। ਤੇ ਹੁਣ ਗੱਲ ਕਰਦੇ ਹਾਂ ਕਿ ਉਹ ਕੈਨੇਡਾ ਦੇ ਵਿੱਚ ਉਸ ਦੇ ਜੋ ਬੱਲੂਆਣੇ ਦਾ ਮੁੰਡਾ ਸੀ, ਉਸ ਦੇ ਨਾਲ ਉਸ ਦੇ ਪ੍ਰੇਮ ਸੰਬੰਧ ਸੀ ਤੇ ਦੋਨੇ ਬੱਲੂਆਣੇ ਦਾ ਮੁੰਡਾ ਜੋ ਸੀ, ਉਹਨੂੰ ਵੀ ਡਿਪੋਰਟ ਕੀਤਾ ਗਿਆ ਤੇ ਇਸ ਕੁੜੀ ਨੂੰ ਵੀ ਡਿਪੋਰਟ ਕਰ ਦਿੱਤਾ ਗਿਆ, ਕਿਉਂਕਿ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਥੋੜ੍ਹੀ ਸਖਤਾਈ ਆਪਾਂ ਵੇਖਿਆ ਕਿਸ ਤਰ੍ਹਾਂ ਮੁੰਡੇ ਕੁੜੀਆਂ ਜੋ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ ਜਾਂ ਪੜ੍ਹਾਈ ਪੂਰੀ ਨਹੀਂ ਹੁੰਦੀ, ਉਹਨਾਂ ਨੂੰ ਇੰਡੀਆ ਵਾਪਸ ਭੇਜ ਦਿੱਤਾ ਜਾਂਦਾ। ਇਸੇ ਤਰ੍ਹਾਂ ਇਹਨਾਂ ਨੂੰ ਇੰਡੀਆ ਵਾਪਸ ਭੇਜ ਦਿੱਤਾ ਗਿਆ ਤੇ ਇੱਥੇ ਇਹਨਾਂ ਨੇ ਇੱਕ ਪਲਾਨ ਬਣਾਇਆ ਕਿ ਕਿਸ ਤਰ੍ਹਾਂ ਆਪਾਂ ਉਸ ਦੀ ਜਾਇਦਾਦ ਹਥਿਆ ਸਕਦੇ ਹਾਂ। ਪਰ ਸਾਰਿਆਂ ਨੂੰ ਪਤਾ ਕਿ ਕੋਈ ਜੁਰਮ ਕਰਕੇ ਕਾਨੂੰਨ ਤੋਂ ਬਚ ਨਹੀਂ ਸਕਦਾ। ਇਸੇ ਤਰ੍ਹਾਂ ਇਹਨਾਂ ਨਾਲ ਹੋਈ। ਗੁਰਵਿੰਦਰ ਸਿੰਘ ਨੇ ਆਪਣੀ ਭੈਣ ਨੂੰ ਦੱਸ ਦਿੱਤਾ ਸੀ ਕਿ ਇਹ ਕੁੜੀ ਗਲਤ ਲੱਗਦੀ ਆ ਤੇ ਜਦੋਂ ਇਹ ਸਾਰਾ ਕਾਰਾ ਕੀਤਾ ਤਾਂ ਉਸ ਦੀ ਭੈਣ ਨੇ ਹੀ ਪੁਲਿਸ ਨੂੰ ਦੱਸਿਆ ਕਿ ਇਸ ਤਰ੍ਹਾਂ ਹੋਇਆ ਲੱਗਦਾ। ਜਦੋਂ ਪੁਲਿਸ ਨੇ ਛਾਣਬੀਣ ਕੀਤੀ ਤਾਂ ਸੱਚ ਸਾਹਮਣੇ ਆ ਗਿਆ ਤੇ ਉਹਨਾਂ ਨੇ ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ। ਉਸ ਮੁੰਡੇ ਦਾ ਹਾਲੇ ਤੱਕ ਅੰਤਿਮ ਸੰਸਕਾਰ ਨਹੀਂ ਹੋਇਆ, ਪਰ ਹੋ ਸਕਦਾ ਅੱਜ ਉਸ ਦਾ ਜੋ ਅੰਤਿਮ ਕਿਰਿਆਵਾਂ ਉਹ ਪਰਿਵਾਰ ਵੱਲੋਂ ਕੀਤੀਆਂ ਜਾਣ।